ਵਾਲੀ ਮੋਟਰਸਾਈਕਲ ਵਾਲੀ ਭਾਊ ਆ ਭਾਊ ਭਾਊ ਬਰਾੜ ਬਰਾੜ।
ਬੱਲੇ ਬੱਲੇ, ਸਿਰਾ ਨਜ਼ਾਰੇ ਸਿਰਾ।
ਆਓ ਦੇਖੋ ਇੱਕ ਪਾਸੇ, ਆਏ ਹਾਏ, ਆਹ ਦੇਖ ਲਿਆ ਵੀ ਮੋਟਰਸਾਈਕਲ ਬਰਾੜ।
ਓ ਭਾਈ, ਕਿੱਦਾਂ ਕੰਮ ਫੇਰ?
ਇਧਰ ਲੱਖਿਆ ਲੱਖੀ ਵੀਰ, ਮੁੰਡੇ ਦੇ ਵਿੱਚ ਦੇਖੋ ਸੋਚ ਦੇਖੋ, ਕਹਿੰਦਾ ਮੋਟਰਸਾਈਕਲ ਜਿੱਤਿਆ ਤੇ ਹੁਣੇ ਕੋਚ ਨੂੰ ਫੋਨ ਕਰਤਾ, ਜੋ ਮੇਰੇ ਵੀਰ ਉਹਨਾਂ ਦੇ ਕੋਚ ਹੈ ਰਾਮ ਸਿੰਘ ਜੀ, ਉਹਨਾਂ ਨੂੰ
ਭਗਵਾਨ ਸਿੰਘ ਕੋਚ ਕੋਲੇ ਮਿਹਨਤ ਕਰਦਾ ਸਿੰਮੇ।
ਹਾਂਜੀ। ਹਾਂ, ਭਗਵਾਨ ਕੋਚ ਨੂੰ ਇਹ ਗਿਫਟ ਹੀ ਕਰ ਦਿੱਤਾ ਸਿੱਧਾ ਹੀ, ਕਹਿੰਦੇ ਵੀ ਉਹਨਾਂ ਨੂੰ ਹੀ ਦੇ ਦੇਣਾ ਹੈ, ਉਹਨਾਂ ਦਾ ਹੀ ਮਾਨ ਸਨਮਾਨ ਵਧਾਉਣਾ ਹੈ, ਕਿਉਂਕਿ ਜੇ ਅੱਜ ਮੋਟਰਸਾਈਕਲ ਜਿੱਤਿਆ ਤਾਂ ਭਗਵਾਨ ਕੋਚ ਸਾਹਿਬ ਦੀ ਬਦੌਲਤ ਜਿੱਤਿਆ। ਪਰ ਇਧਰਲੇ ਪਾਸੇ ਪੁਆਇੰਟ ਧਾਵੀ ਦੇ ਖਾਤੇ।
ਬਾਈ
ਸਿਮੇ, ਕੋਈ ਪਹਿਲਾ ਮੋਟਰਸਾਈਕਲ ਜਿੱਤਿਆ ਕਿ ਪਹਿਲਾ ਪਹਿਲਾ ਆ ਜੈ ਸੰਤਾਂ ਦਾ, ਠੀਕ ਹੈ।
ਜਿੱਤਿਆ। ਵਾਹ ਵੇ ਸਿੰਮਿਆ, ਭਗਵਾਨ ਸਿੰਘ ਜੀ ਕੋਚ ਸਾਹਿਬ ਕੋਲੇ ਮਿਹਨਤ ਕਰੀ ਹੈ ਤੇ ਉਹਨਾਂ ਨੂੰ ਕਹਿੰਦੇ ਮੋਟਰਸਾਈਕਲ ਗਿਫਟ ਕਰਨਾ ਹੈ। ਇਹ ਤੇਰੀ ਨਿਮਰਤਾ ਹੈ। ਇੱਕ ਤਾੜੀ ਸਿੰਮੇ ਦੇ ਨਾਂ ਤੇ ਜ਼ੋਰਦਾਰ ਮਾਰ ਦਿਓ। ਓਏ ਉਸਤਾਦਾਂ ਦੀ ਕਦਰ ਕਰੀ ਆ, ਉਸਤਾਦਾਂ ਦੇ ਪੈਰੀ ਹੱਥ ਲਾਈਦੇ ਆ, ਉਸਤਾਦਾਂ ਦੇ ਗਲ ਨਹੀਂ ਪਈਦਾ। ਮੈਂ ਫਾਈਨਲ 'ਚ ਪੁੱਜ ਗਈ, ਇੱਕ ਵਾਰੀ ਤਾੜੀਆਂ ਮਾਰ ਦਿਓ। ਅੱਜ ਦੇ ਟੂਰਨਾਮੈਂਟ ਦਾ ਪਹਿਲੇ ਮੋਟਰਸਾਈਕਲ ਦਾ ਜੇਤੂ ਸਰਦਾਰ ਭਗਵਾਨ ਸਿੰਘ ਜੀ, ਉਹਨਾਂ ਦਾ ਸ਼ਾਗਿਰਦ ਨੌਜਵਾਨ ਸ਼ਿਮਾ ਥਰਾਜ ਵਾਲਾ ਕੈਨੇਡਾ ਤੋਂ ਆਇਆ ਹੈ।
ਕਾਂਗੇ ਦੀ ਟੀਮ ਫਾਈਨਲ ਦੇ ਵਿੱਚ।
ਤੇਰੀ ਇੱਕ ਗੱਲ ਵਧੀਆ ਲੱਗੀ ਜਿਹੜੀ ਤੂੰ ਕੋਚ ਦਾ ਸਤਿਕਾਰ ਕੀਤਾ ਹੈ। ਹਰਭਗਵਾਨ ਸਿੰਘ ਜੀ, ਕੋਚ ਸਾਹਿਬ ਕੋਲੇ ਕੋਈ ਘਾਟ ਨਹੀਂ ਹੈ, ਪਰ ਆ ਜਿਹੜੇ ਸ਼ਾਗਿਰਦ ਮਾਣ ਕਰਦੇ ਆ, ਇਹਨਾਂ ਦੀ ਤੇ ਕੋਈ ਦੇ ਨਹੀਂ ਦਿੱਤੀ ਜਾ ਸਕਦੀ। ਲੈ ਵੀ ਸਿੰਮਿਆ, ਤੂੰ ਪਹਿਲਾ ਮੋਟਰਸਾਈਕਲ ਜਿੱਤ ਗਿਆ ਟੂਰਨਾਮੈਂਟ ਦਾ। ਜਿਹੜੇ ਜਿਹੜੇ ਖੁਸ਼ ਹੈ, ਇੱਕ ਵਾਰੀ ਤਾੜੀਆਂ ਫਿਰ।
ਆਓ ਠੋਕ ਕੇ ਠੋਕ ਕੇ ਉਧਰ ਸਾਡੇ ਡਾਕਟਰ ਸਾਹਿਬ।
ਗਿਆ ਮੁਬਾਰਕਬਾਦ ਹੈ। ਇੱਕ ਮੋਟਰਸਾਈਕਲ ਮੇਰਾ ਬੈਲੀ ਉਸਤਾਦ ਉਸਤਾਦ ਬੈਲੀ ਨੂੰ ਗਿਫਟ ਕਰਨਾ ਹੈ। ਇਹ ਕਹਿੰਦਾ ਵੀ ਅੱਜ ਦੋ ਜਿੱਤੇ ਆ, ਇੱਕ ਦੇ ਦੇਣਾ ਬੈਲੀ ਉਸਤਾਦ ਨੂੰ। ਅੱਠ ਡੱਚ ਤਿੰਨ ਜੱਫੇ ਜੱਗੂ ਬੈਟ ਜਾਫੀ, ਦਸ ਕਬੱਡੀਆਂ ਦਸ ਨੰਬਰ ਸੁਨੀਲ ਬੈਸਟਰ।